ਮੈਂ ਕਰਨੈਲ ਸਿੰਘ ਲੰਗ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ, ਸੂਬਾਈ ਸੂਬਾ ਆਗੂ। ਇਹ ਪਿਛਲੇ ਨੌਵੀਂ ਦੇ ਮੇਲੇ ਨੂੰ ਬਾਬਾ ਜੀ ਨੇ ਸਾਨੂੰ ਫੋਨ ਕਰਿਆ, ਸਾਡੇ ਕੋਲ ਪਹੁੰਚ ਕਰੀ ਵੀ ਜਿਹੜੇ ਸਾਡੇ ਧਾਰਮਿਕ ਸਥਾਨ ਨੇ, ਇਹ ਕਾਰਪੋਰੇਸ਼ਨ ਸਾਡੇ ਤੇ ਹਮਲਾ ਜਿਹੜਾ ਬੋਲਣਾ ਚਾਹੁੰਦੀ ਆ, ਸਾਡੇ ਸਥਾਨ ਨੇ ਜਿਹੜੇ ਢਹਿ ਢੇਰੀ ਕਰਨਾ ਚਾਹੁੰਦੇ ਆ। ਮੈਂ ਸਰਕਾਰ ਨੂੰ ਇਹੀ ਕਹੂੰਗਾ ਵੀ ਸਰਕਾਰ ਨੂੰ ਹੋਰ ਕੋਈ ਕੰਮੇ ਨਹੀਂ, ਜਿਹੜੇ ਕਹਿੰਦੇ ਅਸੀਂ ਰੰਗਲਾ ਪੰਜਾਬ ਬਣਾਉਣਾ, ਇਹਨੂੰ ਰੰਗਲਾ ਪੰਜਾਬ ਬਣਾਉਣ ਕੰਨੀ ਨੂੰ ਤੁਰਨ। ਕਦੇ ਤਾਂ ਕਿਸਾਨਾਂ ਦੀਆਂ ਜ਼ਮੀਨਾਂ ਤੇ ਹਮਲਾ, ਜੇ ਕਿਸਾਨ ਇਕੱਠੇ ਹੋਏ, ਸਾਡੇ ਕਿਸਾਨ ਮਜ਼ਦੂਰ, ਸਾਡੀਆਂ ਮਾਵਾਂ ਭੈਣਾਂ ਇਕੱਠੀਆਂ ਹੋਈਆਂ ਤਾਂ ਭਗਵੰਤ ਮਾਨ ਜੀ ਨੂੰ ਉਹ ਕਾਨੂੰਨ ਵਾਪਸ ਲੈਣੇ ਪਏ। ਜਿਹੜੀ ਮਹਿੰਗੀ ਜਗ੍ਹਾ ਤੇ ਕੋਈ ਧਾਰਮਿਕ ਸਥਾਨ ਬਣੇ ਹੋਏ ਨੇ, ਉਹਨਾਂ ਤੇ ਵੀ ਅੱਖ ਧਰ ਲਈ। ਮੇਰਾ ਕਹਿਣ ਦਾ ਭਾਵ ਇਹ ਹੈ, ਐਸੀ ਜਿਹੜੀ ਹੈ ਪੜਤਾਲੀਆ ਕਮੇਟੀ ਬਣਾਵਾਂਗੇ, ਜਿੰਨੀਆਂ ਜਥੇਬੰਦੀਆਂ ਨੇ ਉਹਦੀ ਪੂਰੀ ਜਾਂਚ ਕਰਾਂਗੇ, ਜਾਂਚ ਕਰਕੇ ਸੰਘਰਸ਼ ਕਮੇਟੀ ਬਣਾਵਾਂਗੇ। ਜਿਹੜਾ ਅੱਜ ਦਾ ਮਸਲਾ ਹੈ, ਇਹ ਮਸਲੇ ਨੂੰ ਸਰਕਾਰ ਨੂੰ ਮੈਂ ਡੀਸੀ ਸਾਹਿਬ ਨੂੰ ਇਹੀ ਬੇਨਤੀ ਕਰਦਾ ਵੀ ਕੋਈ ਹਮਲਾ ਨਾ ਬੋਲਿਆ ਜਾਵੇ। ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊ, ਇੱਥੇ ਦਾ ਪ੍ਰਸ਼ਾਸਨ ਹੋਊ। ਜੇ ਕਿਸੇ ਸਥਾਨ ਨੂੰ ਕੋਈ ਢਹਿ ਢੇਰੀ ਕਰਨ ਦੀ ਉਹਨਾਂ ਨੇ ਧੱਕਾਸ਼ਾਹੀ ਕਰੀ, ਇਹ 'ਤੇ ਆਪਾਂ ਪੂਰੀ ਜਾਂਚ ਕਰਾਂਗੇ। ਜਿੱਥੇ ਗਲਤ ਹੋਇਆ ਉੱਥੇ ਅਸੀਂ ਬਿਲਕੁਲ ਨਹੀਂ ਖੜਦੇ। ਕਿਸਾਨ ਜਥੇਬੰਦੀਆਂ ਕੋਈ ਧੱਕੇ ਨਾਲ ਕਬਜ਼ਾ ਕਰਿਆ ਵਾ ਹੋਇਆ। ਇੱਥੇ ਸਥਾਨ ਨੇ ਤਿੰਨ, ਇੱਥੇ ਗੁਰੂ ਘਰ ਸਾਹਿਬ ਵੀ ਹੈ, ਇੱਥੇ ਵਿਸ਼ਵਕਰਮਾ ਦਾ ਮੰਦਿਰ ਵੀ ਹੈ, ਇੱਥੇ ਮਾੜੀ ਵੀ ਹੈ, ਇੱਥੇ ਕਬਰਸਤਾਨ ਵੀ ਮੁਸਲਮ ਭਾਈਚਾਰੇ ਦਾ ਹੈ। ਵੀ ਇਹ 'ਤੇ ਅਸੀਂ ਪੂਰੀ ਜਾਂਚ ਪੜਤਾਲ ਕਰ ਲਈਏ, ਪੜਤਾਲੀਆ ਕਮੇਟੀ ਬਣਾ ਲਈਏ ਅਸੀਂ ਕਿਸਾਨ ਜਥੇਬੰਦੀਆਂ ਦੀ। ਮੈਂ ਸਾਫ਼ ਜਿਹੀ ਗੱਲ ਕਹਿਣਾ, ਉਹਦੇ ਬਾਅਦ ਜੇ ਸਾਨੂੰ ਲੱਗੂਗਾ ਤਾਂ ਅਸੀਂ ਸੰਘਰਸ਼ ਕਮੇਟੀ ਬਣਾਵਾਂਗੇ, ਸਰਕਾਰ ਨੂੰ, ਡੀਸੀ ਸਾਹਿਬ ਨੂੰ ਮਿਲਾਂਗੇ ਵੀ ਇਹ ਧੱਕਾਸ਼ਾਹੀ ਹਾਲੇ ਡੀਸੀ ਸਾਹਿਬ ਰੋਕਣ, ਇਹਨੂੰ ਬੰਦ ਕਰਨ।
ਪ੍ਰੋਗਰਾਮ ਹੈ ਜੀ ਤੇ ਬਾਬਾ ਜੀ ਨੂੰ ਵੀ ਜਿਹੜਾ ਬਾਹਰ
ਦੇਖੋ, ਅੱਜ ਇਹ ਪਟਿਆਲੇ 'ਚ ਪਹਿਲੇ ਵੀ ਬਹੁਤ ਸੰਘਰਸ਼ ਚੱਲ ਰਹੇ ਨੇ ਕਿ ਜ਼ਿਲ੍ਹਾ ਪ੍ਰਸ਼ਾਸਨ ਕਾਰਪੋਰੇਸ਼ਨ ਨੂੰ ਆਪਣਾ ਹਥਿਆਰ ਬਣਾ ਕੇ ਪੰਜਾਬ ਸਰਕਾਰ ਤੇ ਪਟਿਆਲਾ ਸ਼ਹਿਰ ਨੂੰ ਲੁੱਟਣ ਨੂੰ ਫਿਰਦੀ ਆ ਕਮਰਸ਼ੀਅਲੀ ਤੌਰ ਤੇ, ਕਿਉਂਕਿ ਸਾਰੀ ਜਾਇਦਾਦਾਂ ਜਿਹੜੀਆਂ ਨੇ ਉਹ ਦੱਬ ਕੇ ਸਰਕਾਰ ਵੇਚ ਵੱਟ ਕੇ ਰੈਵਨਿਊ ਜਨਰੇਟ ਕਰਨਾ ਚਾਹੁੰਦੀ ਹੈ। ਇਸੇ ਮੁਹਿੰਮ ਜਾਂ ਲਾ ਲਓ ਇਸੇ ਸ਼ੜਯੰਤਰ ਦੇ ਤਹਿਤ ਇੱਕ ਵਾਰ ਫੇਰ ਤੋਂ 200 ਸਾਲ ਪੁਰਾਣੀ ਗੁੱਗਾ ਮਾੜੀ ਜਿਹੜੀ ਥਾਪਰ ਕਾਲਜ ਦੇ ਵਿੱਚ ਹੈ, ਜਿਹੜਾ ਚਲੋ ਭਾਈ ਸਾਹਿਬ ਸਪੋਕਸ ਪਰਸਨ ਨੇ ਆਪਣੇ ਗੁੱਗਾ ਮਾੜੀ ਦੇ, ਜਿੱਥੇ ਗੁਰੂ ਮਹਾਰਾਜ ਦਾ ਸਥਾਨ ਵੀ ਹੈ ਤੇ ਉੱਥੇ ਸ਼ਿਵ ਮੰਦਿਰ ਵੀ ਹੈ। ਅੱਜ ਸਰਕਾਰ ਇੱਕ ਪਾਸੇ ਦਾ ਵਿਧਾਨ ਸਭਾ 'ਚ ਬੇਅਦਬੀ ਦਾ ਬਿੱਲ ਲਿਆਉਣ ਨੂੰ ਫਿਰਦੀ ਹੈ, ਲੋਕਾਂ ਨੂੰ ਕਹਿੰਦੇ ਥੋੜ੍ਹੀ ਜਿਹੀ ਅਕੀਦੇ ਦਾ ਸਤਿਕਾਰ ਕਰਦੇ ਆ, ਤੇ ਦੂਜੇ ਪਾਸੇ ਸਰਕਾਰ ਉਰੇ ਪਹਿਲਾਂ ਗੁਰੂ ਘਰ ਠੰਡੀ ਖੂਹੀ ਢਾਤਾ, ਨਿਸ਼ਾਨ ਸਾਹਿਬ ਬਾਰੇ ਜਿਹੜੀ ਬੇਅਦਬੀ ਦੀ ਸ਼ਬਦ ਬੋਲੇ, ਅੱਜ ਤੱਕ ਉਹ ਮੁਲਾਜ਼ਮਾਂ ਦੀ ਕੋਈ ਕਾਰਵਾਈ ਨਹੀਂ ਹੋਈ ਹੈ। ਉੱਥੇ ਅਸੀਂ ਵਚਨਬੱਧ ਹਾਂ, ਕਿਉਂਕਿ ਸਰਕਾਰ ਸਮਾਂ ਲੈ ਕੇ ਗਈ ਹੈ, ਪ੍ਰਸ਼ਾਸਨ ਸਮਾਂ ਲੈ ਕੇ ਗਿਆ, ਉਹ 'ਤੇ ਅਸੀਂ ਖੜ੍ਹੇ ਹਾਂ। 10 ਦਿਨ ਦਾ ਸਮਾਂ ਦਿੱਤਾ ਸੀ, ਦੇਖਾਂਗੇ ਤੇ ਕੀ ਬਣਦਾ, ਤੇ ਉਹ ਸਾਰੀ ਤਾਂ ਉੱਥੇ ਸ਼ੁਰੂ ਹੋ ਗਈ। ਪਰ ਉਹ ਤੋਂ ਵੱਡਾ ਜ਼ੁਲਮ ਇੱਥੇ ਹੋਣ ਜਾ ਰਿਹਾ ਕਿ 200 ਸਾਲ ਪੁਰਾਣੀ ਜਿਹੜਾ ਸ਼ਰਧਾ ਦਾ ਕੇਂਦਰ ਹੈ, ਆਹ ਥਾਪਰ ਦਾ ਮੈਨੂੰ ਲੱਗਦਾ ਬਹੁਤ ਬਾਅਦ 'ਚ ਬਣਿਆ, ਆਹ ਪਿੰਡ ਦੀ ਮਾੜੀ 200 ਸਾਲ ਪੁਰਾਣੀ ਹੈ। ਤੇ ਜਿਵੇਂ ਮੈਨੂੰ ਪਤਾ ਲੱਗਿਆ 3 ਟਕਿਆਂ 'ਚ ਖਰੀਦੀ, ਜਦੋਂ ਟਕਿਆਂ ਦਾ ਸਮਾਂ ਹੁੰਦਾ ਸੀ ਕਦੇ। ਰੈਵਨਿਊ ਰਿਕਾਰਡ ਚੱਲਦਾ, ਭਾਈ ਸਾਹਿਬ ਲੜਾਈ ਲੜ ਰਹੇ ਨੇ ਰੈਵਨਿਊ ਦੇ ਦਫ਼ਤਰ 'ਚ ਜਲੰਧਰ 'ਚ, ਹਾਈ ਕੋਰਟ 'ਚ ਮਸਲੇ ਪੈਂਡਿੰਗ ਨੇ, ਪਰ ਕਮਿਸ਼ਨਰ ਕਾਰਪੋਰੇਸ਼ਨ ਅੱਜ ਇਸ ਜਗ੍ਹਾ ਨੂੰ ਹਥਿਆ ਕੇ ਤੇ ਲੋਕਾਂ ਤੇ ਜ਼ਬਰ ਜ਼ੁਲਮ ਕਰਕੇ ਸਰਕਾਰ ਦੇ ਮਨਸੂਬੇ ਬਹਾਲ ਕਰਨਾ ਚਾਹੁੰਦੇ ਨੇ। ਤੇ ਮੈਂ ਬੜਾ ਧੰਨਵਾਦ ਕਰਨਾ ਚਾਹੁੰਦਾ, ਸਾਡੇ ਤੋਂ ਵੱਡੀ ਲੜਾਈ, ਤੇ ਮੈਂ ਬੇਨਤੀ ਕਰਾਂ ਸ਼੍ਰੋਮਣੀ ਅਕਾਲੀ ਦਲ ਤਾਂ ਵਚਨਬੱਧ ਹੈ ਸਾਰਿਆਂ ਨਾਲ ਜ਼ਬਰ ਤੇ ਜ਼ੁਲਮ ਨਾਲ ਲੜਨ ਲਈ, ਪਰ ਜ਼ਿਆਦਾ ਵੱਡਾ ਰੋਲ ਹੈ ਚ ਕਿਸਾਨ ਯੂਨੀਅਨ ਦਾ, ਕਿਉਂਕਿ ਮੇਰੇ ਤੋਂ ਪਹਿਲਾਂ ਲੜਾਈ ਲੜ ਰਹੇ ਨੇ, ਅਸੀਂ ਬਾਅਦ 'ਚ ਸ਼ਾਮਲ ਹੋਏ ਹਾਂ। ਕ੍ਰਾਂਤੀਕਾਰੀ ਯੂਨੀਅਨ ਦੇ ਵੱਡੇ ਨੇਤਾ ਨੇ, ਤੇ ਭਾਈ ਸਾਹਿਬ ਸਪੋਕਸਪਰਸਨ ਨੇ, ਬਾਬਾ ਜੀ ਸ਼੍ਰੀ ਗੁਰੂ ਰਾਮਦਾਸ ਜੀ ਮਹੰਤ ਸਾਹਿਬ ਨੇ ਜਿਹੜੇ, ਉਹ ਵੀ ਸੰਗਤ ਸਾਡੇ ਪਿੱਠ ਤੇ ਖੜੀ ਹੈ। ਤੇ ਅੱਜ ਤਾਂ ਬਹੁਤ ਜ਼ੁਲਮ ਹੋ ਗਿਆ ਕਿ ਇੱਥੇ ਇੱਕ ਪਰਿਵਾਰ ਨੇ, ਆ ਭਾਈ ਸਾਹਿਬ ਖੜੇ ਨੇ, ਆਇਓ ਜੀ ਅੱਗੇ, ਇਹਨਾਂ ਨੇ ਪਾਠ ਰਖਾਇਆ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਅੱਜ ਪ੍ਰਸ਼ਾਸਨ ਨੂੰ ਨਾਲ ਲੈ ਕੇ ਸਿਕਿਉਰਿਟੀ ਥਾਪਰ ਕਾਲਜ ਦੀ ਕਮਿਸ਼ਨ ਦਾ ਮਨਸੂਬਾ ਪੂਰਾ ਕਰ ਲੈਣ ਨੂੰ ਗੇਟ ਤੇ ਰੋਕਤਾ ਤੇ ਅੱਜ ਗੁਰੂ ਮਹਾਰਾਜ ਦਾ ਪ੍ਰਕਾਸ਼ ਵੀ ਨਹੀਂ ਹੋਣ ਤੇ ਦੇ ਰਿਹਾ ਅਖੰਡ ਪਾਠ ਸਾਹਿਬ ਦਾ। ਤੇ ਮੈਂ ਫਿਰ ਗੱਲ ਦੱਸ ਦਿਆਂ ਕਿ ਹੁਣ ਤਾਂ ਗੱਲ ਹੈ ਠੰਡੇ ਮਤੇ ਹਿਸਾਬ ਨਾਲ ਆ, ਕੇਵਲ ਇਹ ਨਾ ਸਮਝੋ ਕਿ ਉਰੇ ਗੇਟ ਬੰਦ ਕਰਕੇ ਜਾਂ ਸੜਕ ਬੰਦ ਕਰਕੇ ਅਸੀਂ ਚਲੇ ਜਾਵਾਂਗੇ। ਮੈਂ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹੋਣ ਦੇ ਨਾਤੇ ਕਿਸਾਨ ਯੂਨੀਅਨ ਦੇ ਨੇਤਾਵਾਂ ਵੱਲੋਂ, ਜਿਹੜੇ ਮਹੰਤ ਸੰਤ ਆਏ ਨੇ, ਸਾਰਿਆਂ ਵੱਲੋਂ ਬੇਨਤੀ ਕਰਨਾ ਚਾਹੁੰਦਾ ਕਿ ਸੰਘਰਸ਼ ਬਹੁਤ ਵੱਡਾ ਹੋ ਜਾਣਾ, ਮੁੜ ਕੇ ਸਾਂਭ ਨਹੀਂ ਹੋਣਾ ਹੈ। ਤੁਸੀਂ ਵੱਡੇ ਘਰਾਣਿਆਂ ਨੂੰ ਨਾ ਪਾਲੋ। ਸਰਕਾਰ, ਪੰਜਾਬੀ ਯੂਨੀਵਰਸਿਟੀ ਪੜ੍ਹਿਆ ਮੈਂ, ਸਟੂਡੈਂਟ ਰਿਹਾ ਉੱਥੇ, ਰਾਜਨੀਤੀ ਦੇ ਵਿੱਚ ਨਿਕਲਿਆ ਪੰਜਾਬੀ ਯੂਨੀਵਰਸਿਟੀ ਦੀ, ਉੱਥੇ ਬੜਾ ਵਧੀਆ ਸ਼ਬਦ ਬੋਲਦੇ ਨੇ ਕਾਮਰੇਡ। ਵੈਸੇ ਤਾਂ ਕਾਮਰੇਡਾਂ ਦਾ ਆਪਣੀ ਇੱਕ ਵਿਚਾਰਧਾਰਾ ਹੈ, ਪਰ ਇੱਕ ਸ਼ਬਦ ਬਹੁਤ ਸੋਹਣਾ ਬੋਲਦੇ ਨੇ। ਆਪਾਂ ਮੈਨੂੰ ਇੰਗਲਿਸ਼ ਹੀ ਪਤਾ, ਗਵਰਨਮੈਂਟ ਕਹਿੰਦੇ ਨੇ ਜਿਹੜੇ ਲੋਕਾਂ ਨੂੰ ਗਵਰਨ ਕਰੇ, ਪਰ ਪੰਜਾਬੀ ਕਹਿੰਦਾ ਗੌਰਮੈਂਟ। ਜਿਹੜੀ ਗੌਰਮੈਂਟ ਲੋਕਾਂ ਦੇ ਮਿੰਟ ਮਿੰਟ ਤੇ ਗੌਰ ਕਰੇ, ਉਹ ਗੌਰਮੈਂਟ ਹੁੰਦੀ ਹੈ, ਨਾ ਕਿ ਲੋਕਾਂ ਦੇ ਗਲਾਵੇ ਨੂੰ ਹੱਥ ਪਾਵੇ, ਲੋਕਾਂ ਦੀ ਜ਼ਮੀਨਾਂ ਨੂੰ ਹੱਥ ਪਾਵੇ ਤੇ ਲੋਕਾਂ ਦੇ ਆਰਥਿਕ ਵਸੀਲਿਆਂ ਨੂੰ ਹੱਥ ਪਾਵੇ। ਉਹ ਸਰਕਾਰ ਨੂੰ ਨੈਤਿਕ ਆਧਾਰ ਤੇ ਕਿਤੇ ਵੀ ਸੱਤਾ 'ਚ ਰਹਿਣ ਦਾ ਹੱਕ ਨਹੀਂ ਹੈ।
ਤੁਹਾਨੂੰ ਲੱਗਦਾ ਹੈਗਾ ਕਿ ਕਾਰਪੋਰੇਸ਼ਨ ਇੱਥੇ ਕਬਜ਼ਾ ਕਰਨਾ ਚਾਹੁੰਦੀ ਹੈਗੀ ਆ?
ਮੈਨੂੰ ਤਾਂ ਲੱਗਦਾ ਕਾਰਪੋਰੇਸ਼ਨ ਸਾਰਾ ਕੁੱਤਾ ਕੰਮ ਕਰੀ ਬੈਠੀ ਹੈ, ਪਰ ਗੱਲ ਹੈ ਵੀ ਇਹ ਕਾਗਜ਼ ਪੱਤਰ ਬਾਅਦ 'ਚ ਚੱਲਦੇ ਹੁੰਦੇ ਨੇ, ਜਦੋਂ ਲੋਕ ਨਾ ਸੰਘਰਸ਼ ਤੇ ਆ ਜਾਂਦੇ ਨੇ, ਜ਼ਮੀਨਾਂ ਦੇ ਹੱਕ 'ਚ ਖੜੇ ਹੋ ਜਾਂਦੇ ਨੇ ਤੇ ਧਾਰਮਿਕ ਸਥਾਨ ਤੁਸੀਂ ਹੱਥ ਪਾਉਣੇ ਹੋ। ਗੱਲ ਕੇਵਲ ਇੱਥੇ ਗੁਰਦੁਆਰਾ ਸਾਹਿਬ ਦੀ ਨਹੀਂ ਹੈ, ਇੱਥੇ ਗੁੱਗਾ ਮਾੜੀ ਨੂੰ ਵੀ ਢਾਉਣ ਨੂੰ ਫਿਰਦੇ ਨੇ ਤੇ ਗੁਰੂ ਘਰ ਨੂੰ ਵੀ ਤੇ ਸਭ ਤੋਂ ਵਧੀਆ ਸ਼ਿਵ ਮੰਦਿਰ ਨੂੰ ਵੀ ਹੱਥ ਪਾਉਣ ਦੀ ਫਰਾਕ 'ਚ ਨੇ। ਅੱਜ ਕੇਵਲ ਇੱਕ ਫਿਰਕੇ, ਇੱਕ ਧਰਮ ਦੀ ਗੱਲ ਨਹੀਂ ਹੈ, ਆ ਸਮੂਹ ਪੰਜਾਬ ਦੇ ਪੰਜਾਬ ਦੇ ਖਤਰੇ ਦੇ ਵਿੱਚ ਹੈ। ਮੈਂ ਤਾਂ ਐਲਾਨ ਤੇ ਆਹਵਾਨ ਵੀ ਕਰਦਾ ਕਿ ਸਾਰੇ ਇਕੱਠੇ ਹੋ ਕੇ ਜਿਹੜਾ ਸੰਘਰਸ਼ ਸ਼ੁਰੂ ਹੋਣਾ ਇਹ ਤਾਂ ਆਪਾਂ ਅੰਤ ਤੱਕ ਲੈ ਕੇ ਜਾਣਾ। ਬਾਕੀ ਇਹਦੀ ਵਿਸਤਾਰ 'ਚ ਭਾਈ ਸਾਹਿਬ ਦੱਸਣਗੇ।
ਉਹ ਯਾਰ ਬਾਬਾ ਜੀ, ਕੀ ਨਾਮ ਆਗਾ ਤੇ?
ਨਹੀਂ ਗਿਰੂਗਾ ਨਹੀਂ।
ਹਾਂਜੀ ਬਾਬਾ ਜੀ, ਕੀ ਨਾਮ ਆ ਤੇ ਕੀ ਮੈਟਰ ਹੈ ਜੀ?
ਮੈਂ ਮਹੰਤ ਰਾਮਦਾਸ ਆ ਜੀ, ਉਦਾਸੀ ਸੰਪਰਦਾਇ ਤੋਂ। ਥਾਪਰ ਕੋਲ ਦੇ ਅੰਦਰ ਗੁੱਗਾ ਮਾੜੀ ਬਣੀ ਵੀ ਆ, ਗੁਰਦੁਆਰਾ ਸਾਹਿਬ ਬਣਿਆ ਹੋਇਆ, ਬਾਬਾ ਸ਼੍ਰੀ ਚੰਦ ਜੀ ਦਾ ਧੋਣਾ ਹੈ, ਛੇ ਮੰਦਿਰ ਬਣਿਆ ਹੋਇਆ ਜੀ। ਉਹਦੇ ਸੰਬੰਧ ਵਿੱਚ ਅਸੀਂ ਅੱਜ ਲਾਇਆ ਸੀ, ਕਾਰਪੋਰੇਸ਼ਨ ਨੇ ਇੱਕ ਉੱਥੇ ਨੋਟਿਸ ਲਾ ਕੇ ਆਏ ਸੀਗੀ ਉਹਨੂੰ ਢਾਉਣ ਵਾਸਤੇ, 7 ਦਿਨਾਂ ਦਾ ਮੈਟਰ ਵੀ ਕੱਲ੍ਹ ਖਾਲੀ ਕਰ ਦਿਓ ਵੀ ਅਸੀਂ ਤੋੜਨਾ ਹੈ। ਉਹਦੇ ਸੰਬੰਧ ਵਿੱਚ ਅਸੀਂ ਇੱਥੇ ਧਰਨਾ ਲਾਇਆ ਸੀਗਾ। ਧਰਨਾ ਵੀ ਨਹੀਂ ਗਾ ਸਾਡਾ, ਇੱਕ ਸਿਰਫ ਐਮਐਲਏ ਸਾਹਿਬ ਨੂੰ ਸਾਡਾ ਮੰਗ ਪੱਤਰ ਦੇਣਾ ਸੀਗਾ ਅਸੀਂ ਜਾ ਕੇ। ਤੇ ਅੱਜ ਸਾਡੇ ਉਰੇ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਸ਼ੁਰੂ ਹੋਈ ਅੱਜ ਤੋਂ, ਤੇ ਸਾਡੇ ਸੰਗਤ ਆਈ ਆ ਜਿਨ੍ਹਾਂ ਨੇ ਅਖੰਡ ਪਾਠ ਸਾਹਿਬ ਕਰਾਣੇ ਸੀਗੇ। ਤੇ ਜਦੋਂ ਆਈ ਸੰਗਤ, ਉਹਨਾਂ ਨੂੰ ਕਹਿੰਦੇ ਅਸੀਂ ਤੁਹਾਨੂੰ ਅੰਦਰ ਨਹੀਂ ਜਾਣ ਦੇਣੇ ਥਾਪਰ ਕਾਲਜ ਵਾਲੇ ਕਹਿੰਦੇ ਵੀ ਥਾਪਰ ਕਾਲਜ ਦੇ ਮੇਨ ਗੇਟ ਤੋਂ। ਸਾਨੂੰ ਕਿਹਾ ਵੀ ਕਿਉਂ ਨਹੀਂ ਜਾਣ ਦੇਣੇ? ਇਹ ਕਹਿੰਦੇ ਤੁਸੀਂ ਜੋ ਕਰਨਾ ਕਰੋ, ਅਸੀਂ ਤੁਹਾਨੂੰ ਅੰਦਰ ਨਹੀਂ ਜਾਣ ਦੇਣਾ ਹੈਗਾ ਥਾਪਰ ਦੇ। ਸਾਨੂੰ ਇਸ ਟਾਈਮ ਬਾਹਰ ਕੱਢ ਕੇ ਸਾਨੂੰ ਮਜਬੂਰ ਕੀਤਾ ਇਹਨਾਂ ਨੂੰ ਇਹ ਧਰਨਾ ਲਾਉਣ ਵਾਸਤੇ ਜੀ।
ਬਾਬਾ ਜੀ,
ਤੁਹਾਨੂੰ ਜਾਣ ਤੋਂ ਵੀ ਰੋਕ ਰਹੇ ਨੇ? ਸਾਨੂੰ ਜਾਣ ਤੋਂ ਵੀ ਰੋਕ ਰਹੇ ਨੇ, ਮੇਰੇ ਬੱਚੇ ਨੇ ਜੀ ਅੰਦਰ।
ਕਦ ਤੋਂ ਤੁਸੀਂ ਗੱਦੀ ਤੇ ਬੈਠੇ ਹੋ ਇਸ ਤੋਂ ਪਹਿਲਾਂ ਕੌਣ?
ਮੈਂ 2006 13 ਜਨਵਰੀ ਤੋਂ ਗੱਦੀ ਤੇ ਬੈਠੇ ਆ। ਮੈਂ 34 ਸਾਲ ਹੋ ਗਏ ਥਾਪਰ ਕੋਲ ਚ ਮੈਨੂੰ ਰਹਿੰਦੇ ਨੂੰ ਜੀ ਇੱਥੇ। ਉਸ ਤੋਂ ਪਹਿਲਾਂ ਮੇਰੇ ਗੁਰੂ ਜੀ ਸੀ ਜਿਨ੍ਹਾਂ ਨੇ ਮੈਨੂੰ ਗੋਦ ਲਿਆ ਹੋਇਆ ਸੀਗਾ। ਮੈਂ 1990 ਤੋਂ ਇੱਥੇ ਰਹਿ ਰਿਹਾ ਜੀ ਥਾਪਰ 'ਚ। 1903 ਦੀ ਗੁੱਗਾ ਮਾੜੀ ਬਣੀ ਵੀ ਹੈ ਜੀ, ਉਹਦਾ ਔਨ ਰਿਕਾਰਡ ਸਾਡੇ ਕੋਲ ਹੈ ਜੀ।
ਪ੍ਰਸ਼ਾਸਨ ਅਧਿਕਾਰੀਆਂ ਕੋਲ ਮਿਲੇ ਤੁਸੀਂ? ਕਿਉਂਕਿ
ਅਸੀਂ ਮਿਲੇ, SHO civil line ਵਾਲੇ ਸਾਡੇ ਕੋਲ ਆਏ ਜੀ, ਸਾਡੇ ਨਾਲ ਕੋਈ ਉਹਨਾਂ ਨੇ ਮਤਲਬ ਗੱਲ ਨਹੀਂ ਸੁਣੀ, ਫੋਨ ਤੇ ਗੱਲ ਕਰੀ ਆ। ਉਹਨਾਂ ਨੇ ਸਾਨੂੰ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਜਾਣ ਦੇਵਾਂਗੇ। ਬਾਅਦ ਵਿੱਚ ਉਹਨਾਂ ਨੇ ਵੀ ਕਹਿ ਤਾ ਵੀ ਤੁਸੀਂ ਉੱਥੇ ਬਹਿ ਜਾਓ, ਸਾਨੂੰ ਨਹੀਂ ਜਾਣ ਦੇਣਾ ਹੈਗਾ।
ਕੋਈ ਪ੍ਰਸ਼ਾਸਨ ਅਧਿਕਾਰੀ ਹੈਗਾ ਅੰਦਰ?
ਅੰਦਰ ਹੈਗੇ ਨੇ, ਅੰਦਰ SHO ਸਾਹਿਬ ਬੈਠੇ ਨੇ ਜੀ ਉਹ ਸਾਹਮਣੇ। ਇਹ ਥਾਪਰ ਕੋਲ ਵਾਲਿਆਂ ਨਾਲ ਗੱਲਬਾਤ ਕਰ ਰਹੇ ਨੇ, ਸਾਡੇ ਨਾਲ ਤਾਂ ਕੋਈ ਗੱਲਬਾਤ ਨਹੀਂ ਕਰ ਰਹੇ ਜੀ ਉਰੇ।
ਕਿੰਨੀ ਕਿੰਨੀ ਜ਼ਮੀਨ ਕਿੰਨੀ ਹੈ ਜੀ ਤੇ ਕਿੰਨੇ ਤੇ ਕੋਰਟ ਕੇਸ ਚੱਲ ਰਿਹਾ ਹੈਗਾ?
ਇੱਕ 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 ਕਿੱਲਾ ਜ਼ਮੀਨ ਦਾ ਜੀ, ਠੀਕ ਹੈ ਜੀ। ਉਹ 'ਚ ਜਲੰਧਰ ਕੇਸ ਚੱਲ ਰਿਹਾ ਦਫਾ 42 ਦੇ ਵਿੱਚ, ਹਾਈ ਕੋਰਟ ਕੇਸ ਚੱਲ ਰਿਹਾ ਇੱਕ ਉਹਦੇ 'ਚ ਕਾਰਪੋਰੇਸ਼ਨ ਦੇ ਖਿਲਾਫ, ਇੱਕ ਪਟਿਆਲੇ ਸੈਸ਼ਨ ਕੋਰਟ 'ਚ ਕੇਸ ਚੱਲ ਰਿਹਾ ਜੀ।
ਉਸ ਤੇ ਫੈਸਲਾ ਆ ਗਿਆ ਕਿ ਹਾਲੇ
ਕੋਈ ਫੈਸਲਾ ਨਹੀਂ ਆਇਆ ਜੀ, ਹਜੇ ਪੈਂਡਿੰਗ ਪਏ ਨੇ ਕੇਸ।
ਕੋਈ ਸਟੇ ਆਰਡਰ ਹੈਗੇ ਨੇ ਥਾਪਰ ਵਾਲਿਆਂ ਕੋਲ?
ਨਹੀਂ, ਕੁਛ ਨਹੀਂ ਹੈਗਾ ਜੀ।
ਤੁਹਾਡੇ ਕੋਲ ਹੈਗੇ ਨੇ ਸਟੇ ਆਰਡਰ ਕੋਈ?
ਪੁਰਾਣੇ ਸਮੇਂ 'ਚ ਸੰਗਤ,
ਨਹੀਂ, ਸਾਡੇ ਕੋਲ ਵੀ ਨਹੀਂ ਹੈਗਾ, ਕਿਸੇ ਕੋਲ ਕੁਛ ਨਹੀਂ ਹੈਗਾ ਨਾ।
ਪੁਰਾਣੇ ਟਾਈਮ ਤੋਂ ਸੰਗਤ ਦੂਸਰੇ ਗੇਟ ਤੋਂ ਆਉਂਦੀ ਸੀਗੀ, ਕਿ ਉਧਰੋਂ ਵੀ ਨਹੀਂ ਆਉਣ ਦਿੱਤਾ ਜਾ ਰਿਹਾ ਹੈਗਾ ਜੀ?
ਨਾ ਜੀ, ਉਹ ਤਾਂ ਗੇਟ ਹੁਣ ਖੋਲ੍ਹਿਆ ਹਜੇ 2000 ਇਹਨਾਂ ਨੇ 10-11 ਦੇ ਵਿੱਚ ਖੋਲ੍ਹਿਆ। ਪੁਰਾਣਾ ਗੇਟ ਸਾਡਾ ਇਹ ਰਿਕਾਰਡ ਦੇ ਵਿੱਚ ਹੀ। ਉਧਰਲੇ ਗੇਟ 'ਚੋਂ ਕੋਈ ਸੰਗਤ ਨਹੀਂ ਆਉਂਦੀ ਜੀ। ਇਹ ਤਾਂ ਇੱਕ ਇਹਨਾਂ ਦੇ ਡਰਾਮੇਬਾਜ਼ੀ ਆ, ਕਦੇ ਕਹਿੰਦੇ ਉਧਰਲੇ ਗੇਟ ਜਾਓ, ਕਦੇ ਉਧਰਲੇ ਗੇਟ ਜਾਓ। ਹੁਣ ਸਾਡੇ ਆਹ ਬੀਬੀਆਂ ਆਈਆਂ ਨੇ ਪਿੰਡ ਹਰੀ ਵਾਲੇ ਤੋਂ, ਮੋਗੇ ਦੀ ਸੰਗਤ ਆਈ ਆ, ਉਹਨਾਂ ਨੂੰ ਕਹਿੰਦੇ ਜੀ ਪਿਛਲੇ ਗੇਟ ਨੂੰ ਭੇਜੋ ਤੁਸੀਂ। ਉਹ ਪਿਛਲੇ ਗੇਟ ਤੇ ਮੁੰਡੇ ਛੱਡਣ ਗਏ, ਉਹਨਾਂ ਨੂੰ ਕਹਿੰਦੇ ਜੀ ਮੇਨ ਗੇਟ ਨੂੰ ਜਾਓ ਜੀ। ਕਹਿੰਦੇ ਕਿਸੇ ਨੂੰ ਅੰਦਰ ਐਂਟਰੀ ਨਹੀਂ ਹੋਣ ਦੇ ਰਹੇ ਹੈਗੇ।
ਇਹਦਾ ਮੀਡੀਆ ਨਹੀਂ ਵੜਨ ਦਿਆ।
ਥਾਪਰ ਦੀ ਸਿਕਿਉਰਿਟੀ ਨਹੀਂ ਜਾਣ ਦੇ ਰਹੀ, ਕਹਿਣ ਦਾ ਮਤਲਬ ਤਾਂ।
ਥਾਪਰ ਦੀ ਸਿਕਿਉਰਿਟੀ, ਥਾਪਰ ਦੀ ਮੈਨੇਜਮੈਂਟ ਨਹੀਂ ਜਾਣ ਦੇ ਰਹੀ। ਗੁਰਵਿੰਦਰ ਸਿੰਘ ਰਜਿਸਟਰਾਰ ਆ, ਉਹ ਨਹੀਂ ਜਾਣ ਦੇ ਰਿਹਾ ਹੈਗਾ। ਹੁਣ ਇਹ ਸਾਨੂੰ ਕਹਿੰਦੇ ਤੁਸੀਂ ਅੰਦਰ ਨਹੀਂ ਵੜਨਾ ਹੈਗਾ।
ਤੁਹਾਨੂੰ ਮੈਨੇਜਮੈਂਟ ਕਹਿੰਦੀ ਕੀ ਹੈ ਜੀ?
ਇਹ ਕਹਿੰਦੇ ਵੀ ਆਹ ਜਗ੍ਹਾ ਸਾਡੀ ਆ, ਵੀ ਅਸੀਂ ਕਬਜ਼ਾ ਉਹ ਕਾਰਪੋਰੇਸ਼ਨ ਨਾਲ ਤਬਾਦਲਾ ਕੀਤਾ ਵੀ ਉਸ ਜਗ੍ਹਾ ਤੇ ਅਸੀਂ ਕਬਜ਼ਾ ਕਰਨਾ।
ਪਰ ਕਿਵੇਂ ਦੇਖਦੇ ਹੋ, ਕਿਉਂਕਿ ਪਹਿਲਾਂ ਵੀ ਤੁਹਾਡੇ ਕੋਲ ਕੋਈ ਜ਼ਮੀਨ ਸੀ ਜਿਹੜੀ ਕਾਰਪੋਰੇਸ਼ਨ ਦੇ ਕਬਜ਼ੇ ਦੇ ਵਿੱਚ ਲੈ ਲਈ ਸੀ, ਉਹ ਜ਼ਮੀਨ ਕੀ ਇਹਨਾਂ ਨੂੰ ਦੇ ਦਿੱਤੀ ਹੈ ਜਾਂ ਕਾਰਪੋਰੇਸ਼ਨ ਕੋਲ ਹੈ?
ਇਹਨਾਂ ਨੂੰ ਦੇਤੀ ਆ ਸਾਨੂੰ ਮੇਅਰ ਸਾਹਿਬ ਨੇ, ਕਮਿਸ਼ਨਰ ਸਾਹਿਬ ਨੇ ਕਿਹਾ ਸੀ, ਕਮਿਸ਼ਨਰ ਸਾਹਿਬ ਕੋਲ ਗਏ ਸੀ ਮੰਗ ਪੱਤਰ ਲੈ ਕੇ, ਤੇ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਆ ਵੀ ਸਾਡਾ ਥਾਪਰ ਕੋਲ ਜਾਣਾ ਤਬਾਦਲਾ ਹੋ ਗਿਆ, ਤੁਸੀਂ ਜਗ੍ਹਾ ਖਾਲੀ ਕਰ ਦਿਓ, ਉੱਥੋਂ ਗੁਰੂ ਗ੍ਰੰਥ ਸਾਹਿਬ ਚੱਕੋ, ਗੁੱਗਾ ਮਾੜੀ ਢਾਓ ਤੇ ਮੰਦਿਰ ਚੱਕੋ ਉੱਥੋਂ।
ਤੇ ਤੁਹਾਨੂੰ ਕੋਈ ਜਗ੍ਹਾ ਅਲਾਟ
ਹੁਣ ਅਗਲੀ ਰਣਨੀਤੀ ਕੀ ਰਹੂਗੀ
ਸਾਨੂੰ ਕੋਈ ਉਹਨਾਂ ਨੇ ਕੋਈ ਜਗ੍ਹਾ ਨਹੀਂ ਦਿੱਤੀ ਜੀ, ਉਹਨਾਂ ਨੇ ਕੋਈ ਕੁਛ ਨਹੀਂ ਕਿਹਾ।
ਕਰਨ ਦੀ ਜਾਂ ਹੋਈ?
ਸਾਨੂੰ ਕਿਹਾ ਤੁਸੀਂ ਉੱਥੋਂ ਚੱਕੋ ਤੇ ਤੁਸੀਂ ਇੱਥੋਂ ਜਾਓ, ਨਿਕਲੋ।
ਤੁਹਾਡੀ ਰਣਨੀਤੀ ਕੀ ਰਹੂਗੀ?
ਬਾਬਾ ਜੀ, ਹੁਣ ਇਹ ਤਬਾਦਲਾ
ਕਿਉਂਕਿ ਸਾਰੇ
ਸਾਡੀ ਰਣਨੀਤੀ ਇਹ ਹੈ ਜੀ, ਜੇ ਹੁਣ ਸਾਡੀ ਨਾ ਇੱਥੇ ਪ੍ਰਸ਼ਾਸਨ ਨੇ ਸੁਣੀ ਤਾਂ ਇਸ ਤੋਂ ਵੱਧ ਕੇ ਫਿਰ ਅੱਜ ਜਿੰਨੀ ਸਾਡੀ ਸੰਗਤ ਆ ਸਾਰੇ ਪਿੰਡਾਂ ਦੇ ਵਿੱਚੋਂ, ਸਾਰੇ ਜਥੇਬੰਦੀਆਂ ਦੀ ਸਾਰੇ ਬੁਲਾ ਕੇ ਇੱਥੇ ਸਾਰੇ ਥਾਪਰ ਦੇ ਚਾਰੇ ਗੇਟ ਬੰਦ ਕਰਾਂਗੇ ਔਰ DC office ਘੇਰਾਂਗੇ ਤੇ ਨਾਲੇ MLA ਜਿਹੜਾ ਮੌਜੂਦਾ MLA ਆ, MLA ਦੀ ਕੋਠੀ ਦਾ ਘੇਰਾਅ ਕਰਾਂਗੇ।
ਉਹ ਦੱਸੋ ਬਈ ਤੁਸੀਂ ਮਹੰਤ ਕਿਹੜੇ ਨਾਲ ਜੁੜੇ ਹੋਏ ਹੋ, ਦੱਸੋ ਹਰਿਦੁਆਰ ਤੋਂ ਸਾਰਾ।
ਬਾਬਾ ਜੀ, ਹੁਣ ਜਿਹੜਾ
ਉਦਾਸੀ ਸੰਪਰਦਾਇ ਨਾਲ ਜੁੜੇ ਹੋਏ ਆ ਜੀ। ਉਦਾਸੀ ਹਰਿਦੁਆਰ ਤੋਂ ਕਣਖਲ ਦੇ ਵਿੱਚ ਸਾਡਾ ਅਖਾੜਾ ਜੀ, ਪੰਚਾਇਤੀ ਨਿਆਂ ਅਖਾੜਾ।
ਹੁਣ ਜਦੋਂ ਤਬਾਦਲਾ ਹੋਇਆ ਜੀ ਤੁਹਾਡਾ, ਜਿਹੜਾ ਹੁਣ ਨਗਰ ਨਿਗਮ ਇਹ ਤੇ ਆਪਦਾ ਹੱਕ ਦੱਸ ਰਿਹਾ ਜਾਂ ਥਾਪਰ ਵਾਲੇ ਦੱਸ ਰਹੇ ਨੇ ਕਿ ਇਹਦੇ
ਕੋਈ ਤਬਾਦਲਾ ਨਹੀਂ ਹੋਇਆ ਜੀ। ਇਹ ਕਹਿ ਰਹੇ ਨੇ, ਕਹਿੰਦੇ ਤਬਾਦਲਾ ਹੋ ਗਿਆ ਕਹਿੰਦੇ, ਪਰ ਸਾਨੂੰ ਕੋਈ ਔਨ ਰਿਕਾਰਡ ਸਾਨੂੰ ਦਿਖਾ ਨਹੀਂ ਰਿਹਾ ਕਿ ਵੀ ਇਹ ਤਬਾਦਲਾ ਹੋ ਚੁੱਕਿਆ।
ਜਿਹੜੀ ਉਹ ਗੱਲ ਕਰ, ਹਾਂ, ਹੁਣ ਨਗਰ ਨਿਗਮ ਕਹਿ ਰਿਹਾ ਜੀ ਤੁਹਾਨੂੰ ਵੀ ਇਹ ਸਾਡੀ।
ਨਗਰ ਨਿਗਮ ਕਹਿ ਰਿਹਾ, ਕਹਿੰਦੇ ਤਬਾਦਲਾ ਕਰ ਲਿਆ ਜੀ ਅਸੀਂ ਥਾਪਰ ਕੋਲ ਵਾਲਿਆਂ ਨਾਲ। ਪਰ
ਸ਼ੁਰੂਆਤੀ ਦੌਰ ਦੇ ਵਿੱਚ ਇਹ ਜ਼ਮੀਨ ਤੁਹਾਡੇ ਕੋਲ ਸੀਗੀ ਜਾਂ ਇਹ ਕਾਰਪੋਰੇਸ਼ਨ ਦੀ ਥਾਂ ਸੀਗੀ?
ਇਹ 1903 ਦੇ ਵਿੱਚ 3 ਟਕਿਆਂ ਦੀ ਮੁੱਲ ਖਰੀਦੀ ਵੀ ਜਗ੍ਹਾ ਸੀ, ਸਾਡੇ ਕੋਲ ਔਨ ਰਿਕਾਰਡ ਪਈ ਆ ਇਹ। ਅਸੀਂ ਉਹਦੇ ਜਲੰਧਰ ਵੀ ਕੇਸ ਦੇ ਵਿੱਚ ਲਾਈ ਵੀ ਆ ਕਾਗਜ਼ ਉਹ 1903 ਵਾਲੇ ਰਜਿਸਟਰੀ ਤੇ ਅਸੀਂ ਉੱਥੇ ਵੀ ਲਾਏ ਹੋਏ ਨੇ, ਆਪਣਾ ਪਟਿਆਲਾ ਕੋਰਟ 'ਚ, ਸੈਸ਼ਨ ਕੋਰਟ 'ਚ ਵੀ ਲੱਗੇ ਹੋਏ ਨੇ, ਚੰਡੀਗੜ੍ਹ ਹਾਈ ਕੋਰਟ ਵੀ ਲੱਗੇ ਹੋਏ ਨੇ 1903 ਵਾਲੇ ਰਿਕਾਰਡ ਵਾਲੇ। ਕਾਰਪੋਰੇਸ਼ਨ ਆਈ 1999 ਦੇ ਵਿੱਚ, ਕਾਰਪੋਰੇਸ਼ਨ ਕੋਲ ਜਗ੍ਹਾ ਕਿੱਥੋਂ ਆ ਗਈ ਆ?
ਠੀਕ ਹੈ। ਸਾਨੂੰ ਦੱਸਣ ਨਾ ਇਹ ਕਾਰਪੋਰੇਸ਼ਨ ਕੋਲ ਜਗ੍ਹਾ ਕਿੱਥੋਂ ਆਈ ਆ। ਜੇ ਕਾਰਪੋਰੇਸ਼ਨ ਦੀ ਜਗ੍ਹਾ, ਕਾਰਪੋਰੇਸ਼ਨ ਉਹਦੇ ਉੱਪਰ ਕੋਈ ਪ੍ਰੂਫ ਲੈ ਕੇ ਆਵੇ। ਕਾਰਪੋਰੇਸ਼ਨ ਕੋਲ ਕੋਈ ਪ੍ਰੂਫ ਨਹੀਂ ਹੈਗਾ। ਹੁਣ ਧੱਕੇ ਨਾਲ ਪਿੰਡ ਅਬਲੋਵਾਲ ਦੇ ਵਿੱਚ ਵੀ ਇਹਨਾਂ ਨੇ ਲਾਈਆਂ ਨੇ, ਮਸਜਿਦ ਵਿੱਚ ਵੀ ਲਾ ਕੇ ਆਏ ਨੇ, ਉੱਥੇ ਸ਼ਿਵ ਮੰਦਿਰ ਬਣਿਆ ਵਾ ਉਹਦੇ 'ਚ ਵੀ ਲਾ ਕੇ ਆਏ ਨੇ, ਬਿਰਧ ਆਸ਼ਰਮ 'ਚ ਵੀ ਲਾ ਕੇ ਆਏ ਨੋਟਿਸ, ਤੇ ਆਪਣਾ ਉੱਥੇ ਮਾਤਾ ਰਾਣੀ ਬਣੀ ਆ, ਉਸ 'ਚ ਵੀ ਲਾ ਕੇ ਆਏ ਨੇ, ਵਿਸ਼ਵਕਰਮਾ ਮੰਦਿਰ ਆ ਉਹਦੇ 'ਚ ਵੀ ਲਾ ਕੇ ਆਏ ਨੇ ਵੀ ਅਸੀਂ ਸਾਰੇ ਤੋੜਨੇ ਨੇ। ਹੁਣ ਉਹਨਾਂ ਨੇ ਕਹਿ ਤਾਂ ਕਹਿੰਦੇ ਅਸੀਂ ਅਬਲੋਵਾਲ ਵਾਲੇ ਛੱਡ ਦਾਂਗੇ, ਥਾਪਰ ਕੋਲੇ ਦੇ ਅੰਦਰ ਜਿਹੜੀ ਮਾੜੀ ਆ ਅਸੀਂ ਇਹ ਤੋੜਨੀ ਆ ਜੀ, ਤੇ ਗੁਰਦੁਆਰਾ ਸਾਹਿਬ ਤੋੜਨਾ।